ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਤਾਂ ਜਿਹੜੀ ਬੇਟਾ ਆਪਾਂ ਪਹਿਲਾਂ ਤੁਹਾਡੇ ਲਈ ਵੀਡੀਓ ਬਣਾਈ ਸੀ ਇੱਕ Pre Board ਤੇ ਟਰਮ 2 ਪ੍ਰੀਖਿਆ ਦੀ datesheet ਸੰਬੰਧੀ, ਠੀਕ ਹੈ। ਤਾਂ ਉਹਦੇ ਨਾਲ ਸੰਬੰਧਿਤ ਆਪਾਂ ਇੱਕ ਹੋਰ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਥੋੜ੍ਹਾ ਮੋਟਾ ਚੇਂਜ ਹੈ ਬੇਟਾ, ਪ੍ਰੀਖਿਆ ਦੀ datesheet ਦੇ ਵਿੱਚ ਥੋੜ੍ਹਾ ਚੇਂਜ ਹੈ। ਤਾਂ ਇੱਕ ਦੋ ਕੁਐਸਚਨ ਵੀ ਨੇ ਜਿਹੜੇ ਤੁਹਾਡੇ ਮਨ ਦੇ ਵਿੱਚ ਸੀਗੇ, ਉਹਨਾਂ ਦਾ ਵੀ ਜਵਾਬ ਆਪਾਂ ਤੁਹਾਨੂੰ ਦੇਵਾਂਗੇ ਇਸੇ ਵੀਡੀਓ ਦੇ ਵਿੱਚ। ਹਾਂਜੀ, ਤਾਂ ਜਿਹੜੀ Pre Board ਪ੍ਰੀਖਿਆ ਹੈ ਉਹਦੇ ਵਿੱਚ ਕੀ ਤਬਦੀਲੀ ਹੈ ਵੀ ਡਿਪਾਰਟਮੈਂਟ ਨੇ ਇੱਕ ਪੱਤਰ ਜਾਰੀ ਕੀਤਾ ਹੈ। ਤਾਂ ਇਹਦੇ ਵਿੱਚ ਆਪਣੇ ਕੋਲੇ ਲਿਖਿਆ ਹੈ, ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਨੂੰ ਮੱਦੇਨਜ਼ਰ ਰੱਖਦਿਆਂ ਹਵਾਲਾ ਪੱਤਰ ਅਧੀਨ ਜਾਰੀ ਕੀਤੀ ਗਈ datesheet ਵਿੱਚ 20/1/2024 ਨੂੰ ਹੋਣ ਵਾਲੀ ਸਾਰੀਆਂ ਜਮਾਤਾਂ ਦੀ ਪ੍ਰੀਖਿਆ ਹੁਣ 29/1/2024 ਦਿਨ ਸੋਮਵਾਰ ਨੂੰ ਲਈ ਜਾਏਗੀ, ਠੀਕ ਹੈ ਵੀ। ਅਤੇ 20/1 ਨੂੰ ਜਿਹੜਾ ਪੇਪਰ ਤੁਹਾਡਾ ਹੋਣਾ ਸੀ ਉਹ 29 ਨੂੰ ਹੋਏਗਾ, ਉਹ ਪੇਪਰ ਜਿਹੜਾ 20 ਨੂੰ, ਉਹ ਆਪਾਂ datesheet ਦੇ ਵਿੱਚ ਵੀ ਦੇਖਾਂਗੇ ਵੀ ਕਿਹੜਾ ਪੇਪਰ ਸੀਗਾ ਵੱਖ-ਵੱਖ ਜਮਾਤਾਂ ਲਈ। ਉਸ ਤੋਂ ਬਾਅਦ ਜਿਹੜਾ ਟਰਮ 2 ਦਾ ਸਿਲੇਬਸ ਹੋਏਗਾ ਵੀ ਉਹ ਸਾਰੀਆਂ ਜਮਾਤਾਂ ਲਈ, ਮਤਲਬ ਨੌਨ ਬੋਰਡ ਜਮਾਤਾਂ ਲਈ ਜਿਹੜਾ ਸਿਲੇਬਸ ਹੋਏਗਾ ਪੂਰਾ ਸਿਲੇਬਸ ਹੀ ਹੋਏਗਾ। ਮਤਲਬ ਜਿੰਨਾ ਵੀ ਸਿਲੇਬਸ ਫਾਈਨਲ ਪ੍ਰੀਖਿਆ ਲਈ ਹੁੰਦਾ, ਸਾਲਾਨਾ ਪ੍ਰੀਖਿਆ ਲਈ ਹੁੰਦਾ, ਉਹਨਾਂ ਸਾਰਾ ਸਿਲੇਬਸ ਆ ਜਿਹੜਾ ਉਹ Pre Board ਪ੍ਰੀਖਿਆ ਲਈ ਜਾਂ ਆਪਾਂ ਕਹਿ ਲਈਏ ਟਰਮ 2 ਪ੍ਰੀਖਿਆ ਲਈ ਵੀ ਹੋਏਗਾ। ਇੱਕ ਬੱਚਿਆਂ ਦੇ ਧਿਆਨ ਦੇ ਵਿੱਚ ਇਹ ਵੀ ਹੈ ਵੀ ਇਹ ਟਰਮ 2 ਪ੍ਰੀਖਿਆ ਜਿਹੜੀ ਇਹ ਪੱਕੇ ਪੇਪਰ ਨੇ, ਸਾਲਾਨਾ ਪੇਪਰ ਨੇ ਬੇਟਾ, ਇਹ ਤੁਹਾਡੀ ਦੁਹਰਾਈ ਲਈ ਪੇਪਰ ਲਏ ਜਾ ਰਹੇ ਇਹਨਾਂ ਦੇ ਬੇਸ 'ਤੇ ਤੁਹਾਡੀ CC ਦੇ ਅੰਕ, ਮਤਲਬ ਇੰਟਰਨਲ ਅਸੈਸਮੈਂਟ ਆ ਜਿਹੜੀ ਲਾਈ ਜਾਏਗੀ। ਫਾਈਨਲ ਪ੍ਰੀਖਿਆ ਤੁਹਾਡੀ ਪੱਕੇ ਪੇਪਰ ਜਿਹਨੂੰ ਅਸੀਂ ਬੋਲਦੇ ਹਾਂ ਫਾਈਨਲ ਪ੍ਰੀਖਿਆ, ਸਾਲਾਨਾ ਪ੍ਰੀਖਿਆ, ਉਹ ਮਾਰਚ ਦੇ ਵਿੱਚ ਅਲੱਗ ਤੋਂ ਲਈ ਜਾਣੀ ਹੈ, ਠੀਕ ਹੈ। ਪਹਿਲਾਂ ਆਪਾਂ ਇਹ ਦੇਖ ਲਈਏ 20/1 ਨੂੰ ਕਿਹੜਾ ਪੇਪਰ ਸੀ ਜਿਹੜਾ 29/1 ਨੂੰ ਲਿਆ ਜਾਏਗਾ। ਹਾਂਜੀ ਬੇਟਾ, 8ਵੀਂ ਅਤੇ 10ਵੀਂ ਦੀ datesheet ਦੇ ਵਿੱਚ ਦੇਖੋ ਬੇਟਾ, ਇਹ 20 ਤਰੀਕ ਨੂੰ ਜਿਹੜਾ ਪੇਪਰ ਹੈ 8ਵੀਂ ਜਮਾਤ ਦਾ ਪੰਜਾਬੀ ਦਾ ਪੇਪਰ ਹੈ ਅਤੇ 10ਵੀਂ ਦਾ ਇੰਗਲਿਸ਼ ਦਾ ਪੇਪਰ ਹੈ, ਠੀਕ ਹੈ। ਜਿਹੜਾ ਪੇਪਰ ਹੈ 20 ਤਰੀਕ ਨੂੰ ਨਹੀਂ ਲਿਆ ਜਾਏਗਾ, ਮਤਲਬ ਇਹ 29 ਜਨਵਰੀ ਨੂੰ ਲਿਆ ਜਾਏਗਾ ਵੀ, ਠੀਕ ਹੈ। ਇਹ 29 ਜਨਵਰੀ ਪੇਪਰਾਂ ਤੋਂ ਤੁਹਾਡੇ ਜਦੋਂ ਸਾਰੇ ਪੇਪਰ ਖਤਮ ਹੋ ਜਾਣਗੇ, ਉਸ ਤੋਂ ਬਾਅਦ 29 ਤਰੀਕ ਨੂੰ ਜਿਹੜਾ ਪੇਪਰ ਲਿਆ ਜਾਏਗਾ। 8ਵੀਂ ਦਾ ਪੰਜਾਬੀ ਵਿਸ਼ੇ ਦਾ ਪੇਪਰ ਹੈ ਜਿਹੜਾ ਸ਼ਿਫਟ ਕੀਤਾ ਗਿਆ ਬੈਕ, 29 ਤਰੀਕ ਨੂੰ ਲਿਆ ਜਾਏਗਾ ਅਤੇ 10ਵੀਂ ਦਾ ਇੰਗਲਿਸ਼ ਵਿਸ਼ੇ ਦਾ ਪੇਪਰ ਆ ਜਿਹੜਾ 29 ਤਰੀਕ ਨੂੰ ਲਿਆ ਜਾਏਗਾ, 20 ਤਰੀਕ ਨੂੰ ਨਹੀਂ ਲਿਆ ਜਾਏਗਾ, ਠੀਕ ਹੈ। ਉਸ ਤੋਂ ਬਾਅਦ 12ਵੀਂ ਦੀ ਪ੍ਰੀਖਿਆ ਦੇ ਵਿੱਚ ਜਿਹੜੇ 20 ਤਰੀਕ ਨੂੰ ਪੇਪਰ ਨੇ ਇਹ ਵਾਲੇ ਸਾਰੇ, ਰਾਜਨੀਤੀ ਸ਼ਾਸਤਰ ਯਾਨੀ ਕਿ political science, biology, business study paper 2, ਠੀਕ ਹੈ, ਵੋਕੇਸ਼ਨਲ ਵਾਲਿਆਂ ਦਾ। ਤਾਂ ਜਿਹੜੇ ਸਾਰੇ ਪੇਪਰ ਆ 20 ਤਰੀਕ ਨੂੰ ਹੋਣੇ ਸੀ ਬੇਟਾ, ਇਹ ਹੁਣ 29 ਤਰੀਕ ਨੂੰ ਲਏ ਜਾਣਗੇ, ਠੀਕ ਹੈ। ਉਸ ਤੋਂ ਬਾਅਦ 6ਵੀਂ, 7ਵੀਂ, 9ਵੀਂ ਦੀ datesheet ਦੇ ਵਿੱਚ ਜਿਹੜਾ 20 ਤਰੀਕ ਨੂੰ ਪੇਪਰ ਹੋਣਾ ਹੈ, 6ਵੀਂ ਦਾ ਸਾਇੰਸ ਵਿਸ਼ੇ ਦਾ ਪੇਪਰ, 7ਵੀਂ ਦਾ ਹਿੰਦੀ ਦਾ ਅਤੇ 9ਵੀਂ ਦਾ ਸਮਾਜਿਕ ਸਿੱਖਿਆ ਦਾ ਜਿਹੜਾ ਪੇਪਰ ਹੈ ਜਿਹੜਾ 20 ਤਰੀਕ ਨੂੰ ਹੋਣਾ ਸੀ ਪਹਿਲਾਂ, ਇਹ 29 ਤਰੀਕ ਨੂੰ ਲਿਆ ਜਾਏਗਾ ਵੀ, ਠੀਕ ਹੈ ਬੇਟਾ। ਤਾਂ ਇਹ ਨੋਟ ਤੁਸੀਂ ਕਰ ਲੈਣਾ ਹੈ। Thank you.